ਸੌਰਵ ਭਾਰਦਵਾਜ ਹੁਣ ਪੀਸੀ ਕਰਕੇ ਕਹਿ ਰਹੇ ਆ ਸਾਡੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੂੰ ਤਿੰਨ ਐਮਐਲਏ ਨੂੰ ਫੋਨ ਆ ਗਏ, ਰਿੰਕੂ ਵਾਈ ਪਲੱਸ ਸਿਕਿਉਰਿਟੀ ਕਰਕੇ ਚਲੇ ਗਏ। ਮਤਲਬ ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਲੋਕ ਵੱਟੇ ਮਾਰਨ ਨੂੰ ਫਿਰਦੇ ਨੇ ਤੁਹਾਡੇ ਕੈਂਡੀਡੇਟਾਂ ਨੂੰ। ਤੁਸੀਂ ਕਹਿ ਕੇ ਆਏ ਸੀ ਅਸੀਂ ਪੈਨਸ਼ਨ ਲਾਵਾਂਗੇ, ਸਾਡੀਆਂ ਮਾਵਾਂ ਭੈਣਾਂ ਨੂੰ ਪੈਸਾ ਦੇਵਾਂਗੇ, ਬੱਚਿਆਂ ਨੂੰ ਰੋਜ਼ਗਾਰ ਦੇਵਾਂਗੇ। ਜਿਹੜੇ ਜਹਾਜ਼ਾਂ 'ਚ ਤੁਸੀਂ ਵਿਰੋਧ ਕਰਦੇ ਸੀ, ਅੱਜ ਵੀਹ ਲੱਖ ਰੁਪਇਆ ਘੰਟੇ ਵਾਲੇ ਜਹਾਜ਼ ਤੇ ਤੁਸੀਂ ਸਫ਼ਰ ਕਰ ਰਹੇ ਜੇ। ਲੋਕ ਕਰੋੜਾਂ ਰੁਪਇਆ ਪੰਜਾਬ ਦਾ, ਅਰਬਾਂ ਰੁਪਇਆ ਇਨਫੈਕਟ ਤੁਸੀਂ ਪੰਜਾਬ ਦਾ ਐਡ 'ਚ ਉਡਾਤਾ ਔਰ ਪੰਜਾਬ ਦੇ ਲੋਕ ਹਿਸਾਬ ਮੰਗਦੇ ਨੇ। ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਐਨ ਐਸ ਏ ਲਾ ਲਾ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ। ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ, ਉਸ ਕਰਕੇ ਲੋਕ ਤੁਹਾਨੂੰ ਛੱਡ ਕੇ ਭੱਜ ਰਹੇ ਨੇ। ਤਾਂ ਕਰਕੇ ਰਿੰਕੂ ਜਿਹੜੇ ਤੁਸੀਂ ਕਹਿ ਰਹੇ ਹੋ congress ਤੋਂ ਲੈ ਕੇ ਆਏ ਸੀ ਤੇ ਇਮਾਨਦਾਰ ਸੀ, ਤੇ ਹੁਣ ਤੁਹਾਨੂੰ ਛੱਡ ਕੇ, ਤੁਹਾਡੀ ਟਿਕਟ ਛੱਡ ਕੇ ਤੇ BJP ਚਲੇ ਤੇ ਗਲਤ ਹੋ ਗਏ, ਕਮਾਲ ਹੋ ਗਈ ਆ। ਔਰ ਤੁਸੀਂ ਪਿਛਲੀ ਵਾਰ ਵੀ ਕਹੇ ਸਾਡੇ ਐਮਐਲਏ ਖਰੀਦ ਰਹੇ ਨੇ, ਸਾਡੇ ਕੋਲ ਸਬੂਤ ਨੇ। ਉਹ ਕਿੱਥੇ ਨੇ ਸਬੂਤ? ਉਹ ਆਡੀਓ ਕਿੱਥੇ ਆ ਜਿਹੜੀ ਤੁਸੀਂ ਕਹਿ ਰਹੇ ਸੀ ਅਸੀਂ ਮੁਕੱਦਮਾ ਦਰਜ ਕਰਾ ਦਿੱਤਾ, ਪੁਲਿਸ ਨੂੰ ਦਿਆਂਗੇ? ਦਿਓ ਲੋਕਾਂ ਦੇ ਅੰਦਰ, ਕਿਉਂਕਿ ਤੁਸੀਂ ਝੂਠ ਔਰ ਬੇਈਮਾਨੀ ਕਰ ਰਹੇ ਜੇ, ਤੁਹਾਡੇ ਕੋਲ ਜਵਾਬ ਨਹੀਂ। ਲੋਕ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਲੋਕਾਂ ਤੁਹਾਡੀਆਂ ਟਿਕਟਾਂ ਛੱਡ ਛੱਡ ਭੱਜਣਾ ਹੈ। ਹਾਲਾਤ ਇਹ ਬਣ ਜਾਣੇ ਨੇ, ਜਿਹਨਾਂ ਤੁਸੀਂ ਟਿਕਟਾਂ ਦੇਣੀਆਂ ਨੇ ਉਹਨਾਂ ਨੇ ਜਦੋਂ ਪਿੰਡਾਂ 'ਚ ਜਾਣਾ, ਲੋਕਾਂ ਇੱਟਾਂ ਵੱਟੇ ਮਾਰਨੇ, ਉਹਨਾਂ ਕਹਿਣਾ ਅਸੀਂ ਚੁਣਾਵ ਨਹੀਂ ਲੜਨਾ, ਕਿਉਂਕਿ ਤੁਸੀਂ ਪੰਜਾਬ ਨੂੰ ਠੱਗਿਆ ਹੈ, ਲੁੱਟਿਆ ਹੈ। ਔਰ ਅੱਜ Kejriwa delhi 'ਚ ਇਹਦਾ ਹਿਸਾਬ ਦੇ ਰਿਹਾ ਹੈ, ਛੇਤੀ ਪੰਜਾਬ ਦੇ ਲੋਕਾਂ ਨੂੰ ਇਹ ਤੁਹਾਨੂੰ ਹਿਸਾਬ ਦੇਣਾ ਪਊਗਾ। ਇਹ ਪੰਜਾਬ ਦੇ ਲੋਕ ਤੁਹਾਡੇ ਤੋਂ ਇੱਕ ਇੱਕ ਐਮਐਲਏ ਤੋਂ, ਇੱਕ ਇੱਕ ਮੰਤਰੀ ਤੋਂ ਔਰ ਮੁੱਖ ਮੰਤਰੀ ਤੋਂ ਹਿਸਾਬ ਮੰਗਣਗੇ। ਸੌਰਵ ਭਾਰਦਵਾਜ ਹੁਣ ਪੀਸੀ ਕਰਕੇ ਕਹਿ ਰਹੇ ਆ ਸਾਡੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੂੰ ਤਿੰਨ ਐਮਐਲਏ ਨੂੰ ਫੋਨ ਆ ਗਏ, ਰਿੰਕੂ ਵਾਈ ਪਲੱਸ ਸਿਕਿਉਰਿਟੀ ਕਰਕੇ ਚਲੇ ਗਏ। ਮਤਲਬ ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਲੋਕ ਵੱਟੇ ਮਾਰਨ ਨੂੰ ਫਿਰਦੇ ਨੇ ਤੁਹਾਡੇ ਕੈਂਡੀਡੇਟਾਂ ਨੂੰ। ਤੁਸੀਂ ਕਹਿ ਕੇ ਆਏ ਸੀ ਅਸੀਂ ਪੈਨਸ਼ਨ ਲਾਵਾਂਗੇ, ਸਾਡੀਆਂ ਮਾਵਾਂ ਭੈਣਾਂ ਨੂੰ ਪੈਸਾ ਦੇਵਾਂਗੇ, ਬੱਚਿਆਂ ਨੂੰ ਰੋਜ਼ਗਾਰ ਦੇਵਾਂਗੇ। ਜਿਹੜੇ ਜਹਾਜ਼ਾਂ 'ਚ ਤੁਸੀਂ ਵਿਰੋਧ ਕਰਦੇ ਸੀ, ਅੱਜ ਵੀਹ ਲੱਖ ਰੁਪਇਆ ਘੰਟੇ ਵਾਲੇ ਜਹਾਜ਼ ਤੇ ਤੁਸੀਂ ਸਫ਼ਰ ਕਰ ਰਹੇ ਜੇ। ਲੋਕ ਕਰੋੜਾਂ ਰੁਪਇਆ ਪੰਜਾਬ ਦਾ, ਅਰਬਾਂ ਰੁਪਇਆ ਇਨਫੈਕਟ ਤੁਸੀਂ ਪੰਜਾਬ ਦਾ ਐਡ 'ਚ ਉਡਾਤਾ ਔਰ ਪੰਜਾਬ ਦੇ ਲੋਕ ਹਿਸਾਬ ਮੰਗਦੇ ਨੇ। ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਐਨ ਐਸ ਏ ਲਾ ਲਾ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ। ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ, ਉਸ ਕਰਕੇ ਲੋਕ ਤੁਹਾਨੂੰ ਛੱਡ ਕੇ ਭੱਜ ਰਹੇ ਨੇ। ਤਾਂ ਕਰਕੇ ਰਿੰਕੂ ਜਿਹੜੇ ਤੁਸੀਂ ਕਹਿ ਰਹੇ ਹੋ congress ਤੋਂ ਲੈ ਕੇ ਆਏ ਸੀ ਤੇ ਇਮਾਨਦਾਰ ਸੀ, ਤੇ ਹੁਣ ਤੁਹਾਨੂੰ ਛੱਡ ਕੇ, ਤੁਹਾਡੀ ਟਿਕਟ ਛੱਡ ਕੇ ਤੇ BJP ਚਲੇ ਤੇ ਗਲਤ ਹੋ ਗਏ, ਕਮਾਲ ਹੋ ਗਈ ਆ। ਔਰ ਤੁਸੀਂ ਪਿਛਲੀ ਵਾਰ ਵੀ ਕਹੇ ਸਾਡੇ ਐਮਐਲਏ ਖਰੀਦ ਰਹੇ ਨੇ, ਸਾਡੇ ਕੋਲ ਸਬੂਤ ਨੇ। ਉਹ ਕਿੱਥੇ ਨੇ ਸਬੂਤ? ਉਹ ਆਡੀਓ ਕਿੱਥੇ ਆ ਜਿਹੜੀ ਤੁਸੀਂ ਕਹਿ ਰਹੇ ਸੀ ਅਸੀਂ ਮੁਕੱਦਮਾ ਦਰਜ ਕਰਾ ਦਿੱਤਾ, ਪੁਲਿਸ ਨੂੰ ਦਿਆਂਗੇ? ਦਿਓ ਲੋਕਾਂ ਦੇ ਅੰਦਰ, ਕਿਉਂਕਿ ਤੁਸੀਂ ਝੂਠ ਔਰ ਬੇਈਮਾਨੀ ਕਰ ਰਹੇ ਜੇ, ਤੁਹਾਡੇ ਕੋਲ ਜਵਾਬ ਨਹੀਂ। ਲੋਕ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਲੋਕਾਂ ਤੁਹਾਡੀਆਂ ਟਿਕਟਾਂ ਛੱਡ ਛੱਡ ਭੱਜਣਾ ਹੈ। ਹਾਲਾਤ ਇਹ ਬਣ ਜਾਣੇ ਨੇ, ਜਿਹਨਾਂ ਤੁਸੀਂ ਟਿਕਟਾਂ ਦੇਣੀਆਂ ਨੇ ਉਹਨਾਂ ਨੇ ਜਦੋਂ ਪਿੰਡਾਂ 'ਚ ਜਾਣਾ, ਲੋਕਾਂ ਇੱਟਾਂ ਵੱਟੇ ਮਾਰਨੇ, ਉਹਨਾਂ ਕਹਿਣਾ ਅਸੀਂ ਚੁਣਾਵ ਨਹੀਂ ਲੜਨਾ, ਕਿਉਂਕਿ ਤੁਸੀਂ ਪੰਜਾਬ ਨੂੰ ਠੱਗਿਆ ਹੈ, ਲੁੱਟਿਆ ਹੈ। ਔਰ ਅੱਜ Kejriwa delhi 'ਚ ਇਹਦਾ ਹਿਸਾਬ ਦੇ ਰਿਹਾ ਹੈ, ਛੇਤੀ ਪੰਜਾਬ ਦੇ ਲੋਕਾਂ ਨੂੰ ਇਹ ਤੁਹਾਨੂੰ ਹਿਸਾਬ ਦੇਣਾ ਪਊਗਾ। ਇਹ ਪੰਜਾਬ ਦੇ ਲੋਕ ਤੁਹਾਡੇ ਤੋਂ ਇੱਕ ਇੱਕ ਐਮਐਲਏ ਤੋਂ, ਇੱਕ ਇੱਕ ਮੰਤਰੀ ਤੋਂ ਔਰ ਮੁੱਖ ਮੰਤਰੀ ਤੋਂ ਹਿਸਾਬ ਮੰਗਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।